ਦੋਸਤੋ, ਮੀਡੀਆ ਰਿਪੋਰਟਸ ਪੜ੍ਹ ਰਿਹਾ ਸੀ ਤਾਂ ਉਹਦੇ ਵਿੱਚ TV9 Bharatvarsh ਦੀ ਇੱਕ ਰਿਪੋਰਟ ਹੈ, ਜਿਹੜੀ ਕਿ ਆਖਰਕਾਰ ਇਹ ਦਰਸਾਉਂਦੀ ਹੈ ਕਿ ਕਿਸ ਤਰ੍ਹਾਂ ਦੇ ਨਾਲ Lawrance ਬਿਸ਼ਨੋਈ ਦਾ ਜਿਹੜਾ ਕੁਨਬਾ ਹੈ, ਉਹ ਲਗਾਤਾਰ ਵੱਧ ਰਿਹਾ ਹੈ। ਤੇ ਇੱਕ ਸਭ ਤੋਂ ਵੱਡਾ ਨਾਂ ਗੈਂਗਸਟਰਾਂ ਦਾ Lawrance ਬਿਸ਼ਨੋਈ ਵਾਂਗੂ ਹੀ Durlabh ਕਰਕੇ ਹੈ। ਉਹਨੂੰ ਜਿਹੜੇ ਲੋਕ ਆਕਾ ਮੰਨਦੇ ਸੀਗੇ, ਉਹਦੇ ਲੋਕ ਵੀ ਹੁਣ Lawrance ਨੂੰ ਜੁਆਇਨ ਕਰ ਰਹੇ ਨੇ। ਹਾਲਾਂਕਿ ਇਸ ਰਿਪੋਰਟ ਦੇ ਵਿੱਚ ਉਹਨਾਂ ਨੇ ਆਪਦੇ ਸੋਰਸਿਸ ਦੱਸੇ ਨੇਗੇ, ਤਾਂ TV9 ਦਾ ਇਹ ਗੱਲ ਕਹਿਣੀ ਹੈ ਕਿ ਜਿਹੜੀ ਉਹਨਾਂ ਨੇ ਰਿਪੋਰਟ ਸਾਂਝੀ ਕਰੀ ਹੈ ਕਿ Lawrance ਦਾ ਕੁਨਬਾ ਵੱਧ ਰਿਹਾ ਤੇ ਜਿਹੜੇ Durlabh ਦੇ ਸਾਥੀ ਸੀਗੇ, ਉਹ ਆਖਰਕਾਰ ਕਿਵੇਂ Lawrance ਬਿਸ਼ਨੋਈ ਦੇ ਨਾਲ ਜੁੜ ਰਹੇ ਨੇਗੇ। ਇਹਦੇ ਵਿੱਚ ਇਹ ਲਿਖਦੇ ਨੇ, ਕਹਿੰਦੇ 11 ਸਟੇਟਾਂ ਦੇ ਵਿੱਚ, 11 ਸਟੇਟਾਂ ਸਮੇਤ ਵਿਦੇਸ਼ਾਂ ਦੇ ਵਿੱਚ Lawrance ਗੈਂਗ ਦੇ ਜੜ੍ਹਾਂ ਕਾਫੀ ਗਹਿਰੀਆਂ ਹੋ ਚੁੱਕੀਆਂ ਨੇਗੀਆਂ। ਹਾਲ ਹੀ ਦੇ ਵਿੱਚ ਕਹਿੰਦੇ ਦਿੱਲੀ ਪੁਲਿਸ ਦੇ ਸਪੈਸ਼ਲ ਸੈੱਲ ਨੇ ਅੱਡ-ਅੱਡ ਸਟੇਟਾਂ ਚੋਂ Lawrance ਗੈਂਗ ਦੇ ਨੌ ਸ਼ੂਟਰਸ ਨੇ ਜਿਹੜੇ ਉਹ ਗ੍ਰਿਫਤਾਰ ਕੀਤੇ ਸੀਗੇ। ਜਿਵੇਂ ਆਮ ਤੌਰ ਤੇ ਅਸੀਂ ਦੇਖਦੇ ਹਾਂ ਵੀ ਗ੍ਰਿਫਤਾਰ ਹੁੰਦੇ ਰਹਿੰਦੇ ਨੇ। ਉਹਨਾਂ ਦੀ ਪੁੱਛਗਿੱਛ ਚੋਂ ਕਹਿੰਦੇ ਜਿਹੜਾ ਖੁਲਾਸਾ ਹੋਇਆ, ਉਹ ਤੋਂ ਬਾਅਦ ਜਾਂਚ ਏਜੰਸੀਆਂ ਵੀ ਹੈਰਾਨ ਨੇਗੀਆਂ। ਪੁੱਛਗਿੱਛ ਵਿੱਚ ਫੜੇ ਗਏ ਸ਼ੂਟਰ ਧਰਮਿੰਦਰ ਤੇ ਸੰਤੋਸ਼ ਨੇ ਖੁਲਾਸਾ ਕੀਤਾ ਹੈ ਕਿ Lawrance ਗੈਂਗ ਨੇ ਮੱਧ ਪ੍ਰਦੇਸ਼ ਤੇ ਵੈਸਟ ਬੰਗਾਲ ਦੇ ਵਿੱਚ ਬਕਾਇਦਾ ਤੌਰ ਤੇ ਆਪਦੇ ਰਿਕਰੂਟਮੈਂਟ ਸੈੱਲ ਖੋਲ੍ਹੇ ਹੋਏ ਨੇ, ਯਾਨੀ ਕਿ ਭਰਤੀ ਵਾਸਤੇ ਮੁੰਡਿਆਂ ਦੀ ਸੈੱਲ ਖੋਲ੍ਹੇ ਹੋਏ ਨੇ। ਤੇ ਇਹ ਗੈਂਗਾਂ ਦੇ ਲਈ ਹੈ ਜਿਹੜਾ ਬੇਰੁਜ਼ਗਾਰ ਨੌਜਵਾਨ ਅਪਰਾਧੀ ਗਲੈਮਰ ਤੇ ਪੈਸੇ ਦਾ ਲਾਲਚ ਦੇ ਕੇ ਤੇ ਜਿਹੜੀ ਜਰਾਇਮ ਦੀ ਦੁਨੀਆ ਦੇ ਵਿੱਚ ਉਹਨਾਂ ਨੂੰ ਸ਼ਾਮਲ ਕਰਾ ਰਹੇ ਨੇਗੇ। ਮੱਧ ਪ੍ਰਦੇਸ਼ ਦੇ ਵਿੱਚ ਖਾਸ ਤੌਰ ਤੇ Durlabh ਗੈਂਗ ਦੇ ਗੁਰਗੇ ਜਿਹੜੇ ਉਹਦੇ ਨਾਲ ਪ੍ਰਭਾਵਿਤ ਘੱਟ ਉਮਰ ਦੇ ਨੌਜਵਾਨ ਨੇ, Lawrance ਗੈਂਗ ਦੇ ਨਾਲ ਸਭ ਤੋਂ ਜ਼ਿਆਦਾ ਭਰਤੀ ਹੋ ਰਹੇ ਨੇਗੇ। ਉਹਦੇ ਵਿੱਚ ਉਹ ਦੱਸਦੇ ਨੇ ਕਿ ਇਹ ਜਾਣਨਾ ਬੇਹੱਦ ਜ਼ਰੂਰੀ ਹੈ ਕਿ ਆਖਰ ਕੌਣ ਹੈ ਡੌਨ Durlabh Kashyap, ਜਿਹੜਾ ਕਿ ਕਿਉਂ Lawrance ਦੇ ਉਹਦੇ ਗੁਰਗੇ ਨੇ ਜਿਹੜੇ ਚਾਹਣ ਵਾਲੇ ਨੌਜਵਾਨ ਨੇ ਜਿਹੜੇ ਪ੍ਰਭਾਵਿਤ ਹੋ ਰਹੇ ਨੇ, ਯਾਨੀ ਕਿ ਜਿਹੜੇ Durlabh ਗੈਂਗ ਦੇ ਨੇਗੇ, Durlabh Kashyap ਦੇ, ਉਹ ਆਖਰਕਾਰ Lawrance ਦੇ ਨਾਲ ਜੁੜ ਕਿਉਂ ਰਹੇ ਨੇਗੇ। ਉਹਦੇ ਕਈ ਫੈਕਟਸ ਉਹਨਾਂ ਨੇ ਦੱਸੇ ਨੇ, ਉਹ ਵੀ ਜਿਹੜੀ ਪੁੱਛਗਿੱਛ ਫੜੇ ਗਏ ਸ਼ੂਟਰਸ ਤੋਂ ਹੋਈ ਹੈ। ਦਰਅਸਲ ਕਹਿੰਦੇ 3 ਸਾਲ ਪਹਿਲਾਂ ਤੱਕ ਮੱਧ ਪ੍ਰਦੇਸ਼ ਦੇ ਮਾਲਵਾ ਦੇ ਅਪਰਾਧ ਦੇ ਜਗਤ ਦੇ ਮਹਿਜ਼ 20 ਸਾਲਾਂ ਦੇ ਗੈਂਗਸਟਰ Durlabh Kashyap ਦੀ ਹਕੂਮਤ ਚੱਲਦੀ ਸੀ। ਉੱਤੇ ਉਹਦੀ ਉਮਰ ਤੇ ਉਹ ਜ਼ਿਆਦਾ ਕਿਤੇ ਉਹਦੇ ਜਿਹੜੀ ਜੁਰਮ ਦੇ ਫਹਿਰਿਸਤ ਲੰਬੀ ਹੈਗੀ, ਉਹਦੇ ਤੇ ਜਿਹੜੇ ਮਾਮਲੇ ਦਰਜ ਸੀ। ਖਾਸ ਗੱਲ ਕਹਿੰਦੇ ਇਹਦੇ ਵਿੱਚ ਇਹ ਵੀ ਹੈ ਕਿ ਉਹ ਅੱਖਾਂ ਦੇ ਵਿੱਚ ਸੁਰਮਾ ਪਾਉਂਦਾ ਹੈ, ਮੱਥੇ ਤੇ ਤਿਲਕ ਲਾਉਂਦਾ ਤੇ ਕੰਧੇ ਤੇ ਪਟਕਾ ਰੱਖ ਕੇ Durlabh ਗੈਂਗ ਦਾ ਨਾਅਰਾ ਸੀਗਾ ਮਹਾਕਾਲ। ਹੁਣ Durlabh Kashyap ਦੀ ਕਹਿੰਦੇ ਸਾਲ 2020 ਦੇ ਵਿੱਚ ਉਹਦੇ ਦੁਸ਼ਮਣ ਗੈਂਗ KKC group ਦੇ ਸਰਗਨਾ ਰਮੀਜ਼ ਦੇ ਹੱਥੋਂ ਉਹ ਮਾਰਿਆ ਜਾਂਦਾ ਹੈ। ਪਰ ਉਹਦੀ ਮੌਤ ਤੋਂ ਬਾਅਦ ਵੀ ਉਹਦਾ ਗੈਂਗ ਜਿਹੜਾ ਸੋਸ਼ਲ ਮੀਡੀਆ ਤੇ ਲਗਾਤਾਰ ਐਕਟਿਵ ਰਹਿੰਦਾ ਤੇ ਉਦੋਂ ਪੋਸਟਾਂ ਵਗੈਰਾ ਪਾਉਂਦੇ ਰਹਿੰਦੇ ਨੇ। ਦੁਸ਼ਮਣ ਦਾ ਬਦਲਾ ਲੈਣ ਦੇ ਲਈ Durlabh ਗੈਂਗ ਨੇ Lawrance ਦੇ ਨਾਲ ਹੱਥ ਮਿਲਾਇਆ ਹੈਗਾ, ਯਾਨੀ ਕਿ Lawrance ਗੈਂਗ ਦੇ ਨਾਲ ਕਹਿੰਦੇ ਹੱਥ ਮਿਲਾਇਆ ਹੈ ਤੇ ਨਾਲ ਹੀ ਉਹਦੇ ਨੂੰ ਲੈ ਕੇ ਕੰਮ ਕਰਨਾ ਸ਼ੁਰੂ ਕਰਤਾ ਹੈ। Lawrance ਦੇ ਨਾਲ ਜੁੜਨੇ ਹੋਣ ਦੇ ਪਿੱਛੇ ਦੀ ਵਜ੍ਹਾ ਕਹਿੰਦੇ ਪਹਿਲਾਂ ਤੋਂ Lawrance ਤੇ Durlabh ਦੇ ਅਪਰਾਧਿਕ ਅਸੂਲਾਂ ਦੀ ਇੱਕ ਦੂਜੇ ਦੇ ਨਾਲ ਜਿਹੜੀ ਨੇੜਤਾ ਹੈਗੀ, ਯਾਨੀ ਕਿ ਜਿਹੜੇ ਅਸੂਲ ਨੇ ਉਹਨਾਂ ਦੇ ਕ੍ਰਾਈਮ ਦੀ ਦੁਨੀਆ ਦੇ ਵਿੱਚ ਕੰਮ ਕਰਨ ਦੇ, ਉਹ ਕਾਫੀ ਮੇਲ ਖਾਂਦੇ ਨੇਗੇ। ਉਹਦੇ ਚੋਂ ਲਿਖਦੇ ਨੇ, ਕਹਿੰਦੇ ਕਿ ਗੈਟਅਪ ਤੋਂ ਲੈ ਕੇ ਅਪਰਾਧ ਜਗਤ ਦੇ ਨਾਮ ਤੱਕ ਠੀਕ Durlabh ਦੀ ਤਰ੍ਹਾਂ ਹੀ, Durlabh ਗੈਂਗ ਦੇ ਤਰ੍ਹਾਂ ਹੀ Lawrance ਗੈਂਗ ਦਾ ਵੀ ਨਾਅਰਾ ਜੈ ਬਲਕਾਰੀ ਹੈਗਾ। Durlabh ਗੈਂਗ ਦੇ ਗੁਰਗੇ ਕਹਿੰਦੇ ਸੰਤੋਸ਼ ਉਰਫ ਸੁਲਤਾਨ ਬਾਬਾ ਮਹਿਜ 20 ਸਾਲਾਂ ਦੇ ਟਰਾਂਸਪੋਰਟ ਕੰਪਨੀ ਦੇ ਵਿੱਚ ਬਤੌਰ ਹੈਲਪਰ ਦਾ ਕੰਮ ਕਰਦਾ ਸੀਗਾ, ਪਰ Durlabh Kashyap ਦੇ ਪ੍ਰਭਾਵਿਤ ਹੋਣ ਨਾਲ ਸੋਸ਼ਲ ਮੀਡੀਆ ਦੇ ਗਰੁੱਪਸ ਦੇ ਜ਼ਰੀਏ Lawrance ਗੈਂਗ ਦੇ ਨਾਲ ਜੁੜ ਗਿਆ ਤੇ ਉਹਨੇ ਹਥਿਆਰ ਚੱਕਣੇ ਸ਼ੁਰੂ ਕਰਤੇ।
ਉੱਥੇ ਹੀ ਧਰਮਿੰਦਰ ਉਰਫ ਕਾਰਤਿਕ, ਉਮਰ ਮਹਿਜ਼ ਕਹਿੰਦੇ ਉਹਦੀ 21 ਸਾਲ ਹੈ ਤੇ 7ਵੀਂ ਜਮਾਤ ਪਾਸ ਹੈਗਾ ਤੇ ਕੋਲਡ ਸਟੋਰੇਜ ਦੇ ਵਿੱਚ ਕੰਮ ਕਰਨ ਵਾਲਾ ਮੱਧ ਪ੍ਰਦੇਸ਼ ਦਾ ਇਹ ਨੌਜਵਾਨ Durlabh Kashyap ਦੇ ਇਸ ਕਦਰ ਪ੍ਰਭਾਵਿਤ ਹੋਇਆ ਕਿ ਇਹਨੂੰ ਸੋਸ਼ਲ ਮੀਡੀਆ ਦੇ ਜ਼ਰੀਏ ਜੁਰਮ ਦੀ ਦੁਨੀਆ ਦੇ ਵਿੱਚ ਕਦਮ ਰੱਖਣ ਲਈ ਬਿਸ਼ਨੋਈ ਗੈਂਗ ਜਿਹੜਾ ਉਹ ਜੁਆਇਨ ਕਰ ਲਿਆ ਹੈਗਾ। ਸਪੈਸ਼ਲ ਸੈੱਲ ਦੇ ਸੂਤਰਾਂ ਦੇ ਮੁਤਾਬਕ ਕਹਿੰਦੇ Lawrance ਬਿਸ਼ਨੋਈ ਗੈਂਗ ਦੇ ਸੋਸ਼ਲ ਮੀਡੀਆ ਜਿਹੜਾ ਕਿ ਸੋਸ਼ਲ ਗੈਂਗ ਦੇ ਸੋਸ਼ਲ ਮੀਡੀਆ ਦੇ ਵਿੰਗ ਦੇ ਹੈਂਡਲ ਕਰਨ ਵਾਲੇ ਗੁਰਗੇ ਹੁਣ Durlabh Kashyap ਦੇ ਨਾਮ ਤੇ ਦਰਜਨਾਂ ਫੇਸਬੁੱਕ ਤੇ ਇੰਸਟਾਗ੍ਰਾਮ ਪੇਜ ਤੇ ਆਨਲਾਈਨ ਭਰਤੀ ਦੇ ਲਈ ਹੈ ਅਜਿਹੇ ਯੁਵਾਵਾਂ ਦੀ ਤਲਾਸ਼ ਰਹੇ ਨੇ ਕਿ ਜਿਹੜੇ ਬਿਸ਼ਨੋਈ ਗੈਂਗ ਤੇ ਭਰਤੀ ਕਰਾਇਆ ਜਾ ਰਿਹਾ ਤੇ ਨਾਲ ਹੀ ਉਹਨਾਂ ਦੇ ਰਿਕਰੂਟਮੈਂਟ ਤੋਂ ਇਲਾਵਾ Lawrance ਗੈਂਗ ਦੇ ਕਾਰਪੋਰੇਟ ਕੰਪਨੀ ਦੀ ਤਰਜ਼ ਤੇ ਵੀ ਆਪਦੇ ਗੈਂਗ ਨੂੰ ਆਪਰੇਟ ਕਰ ਰਿਹਾ ਹੈਗਾ ਤੇ ਨਾਲ ਹੀ ਗੈਂਗ ਦੇ ਹਰ ਮੈਂਬਰ ਦਾ ਕੰਮ ਕਰਨਾ ਤੇ ਆਪਰੇਟ ਕਰਨ ਦੇ ਜ਼ੋਨ ਸਭ ਤੋਂ ਜ਼ਿਆਦਾ ਵੰਡਿਆ ਹੋਇਆ ਹੈਗਾ। ਕੈਨੇਡਾ, ਪੰਜਾਬ ਦੀ ਦਿੱਲੀ ਦੀ ਕਮਾਨ ਗੋਲਡੀ ਬਰਾੜ ਦੇ ਕੋਲੇ ਆ। ਰਾਜਸਥਾਨ, ਮੱਧ ਪ੍ਰਦੇਸ਼, ਯੂਕੇ ਦੀ ਕਮਾਨ ਰੋਹਿਤ ਗੋਦਾਸ ਦੇ ਕੋਲ ਤੇ ਜਦਕਿ ਪੁਰਤਗਾਲ, USA, Maharashtra, Bihar, ਪੱਛਮੀ ਬੰਗਾਲ ਦੀ ਕਮਾਨ ਅਨਮੋਲ ਬਿਸ਼ਨੋਈ ਦੇ ਕੋਲੇ ਹੈਗੀ। ਉੱਥੇ ਹੀ ਹਰਿਆਣਾ, ਉੱਤਰਾਖੰਡ ਦੀ ਕਮਾਨ ਕਹਿੰਦੇ ਕਾਲਾ ਜਠੇੜੀ ਦੇ ਕੋਲੇ ਆ ਤੇ ਇਹਦੇ ਪੂਰੇ ਗੈਂਗ ਦੀ ਰਿਪੋਰਟ ਸਿੱਧੇ ਸਾਬਰਮਤੀ ਜੇਲ੍ਹ ਦੇ ਬੰਦ Lawrance ਬਿਸ਼ਨੋਈ ਨੂੰ ਦਿੱਤੀ ਜਾਂਦੀ ਹੈਗੀ। ਇੰਨੇ ਨਹੀਂ ਕਹਿੰਦੇ ਜਾਣ ਲਈਏ ਕਿ ਗੈਂਗ ਦੇ ਹਥਿਆਰਾਂ ਦਾ ਕੰਮ ਸਪਲਾਈ ਹੋਣ ਤੋਂ ਦਰਅਸਲ ਮੱਧ ਪ੍ਰਦੇਸ਼ ਤੋਂ ਮਾਲਵਾ ਤੋਂ, ਜਿੱਥੇ ਧਾਰ, ਸਿੰਧਵਾ, ਬੜਵਾਨੀ, ਇਹ ਇੱਕ ਲੰਬੀ ਫਹਿਰਿਸਤ ਹੈ। ਇਹ TV9 Bharatvarsh ਨੇ ਜਿਹੜੀ ਰਿਪੋਰਟ ਸਾਂਝੀ ਕਰੀ ਆ, ਉਹਨਾਂ ਨੇ ਕਈ ਤੱਥ ਲਾਏ ਨੇਗੇ ਕਿ ਜਿਹੜੇ ਸ਼ੂਟਰਸ ਫੜੇ ਗਏ ਨੇ। ਹੁਣ ਹਾਲਾਂਕਿ ਗੱਲ ਲੈ ਕੇ ਦੇਖਿਆ ਜਾਵੇ ਤਾਂ ਏਜੰਸੀਆਂ ਜ਼ਾਹਿਰ ਜਿਹੀ ਗੱਲ ਆ ਇਹਦੇ ਉੱਤੇ ਕੰਮ ਕਰ ਰਹੀਆਂ ਹੋਣੀਆਂ, ਪਰ ਵੱਡੇ ਤੌਰ ਤੇ ਕਹਿੰਦੇ ਰਿਕਰੂਟਮੈਂਟ ਸੈੱਲ ਨੇ ਉਹ ਖੋਲ੍ਹੇ ਹੋਏ ਨੇ। ਹਾਲਾਂਕਿ ਜੇ ਦੇਖਿਆ ਜਾਵੇ ਨੌਜਵਾਨੀ ਨੂੰ ਲੈ ਕੇ ਤੇ ਜਿਹੜਾ ਇਹਦੇ ਵਿੱਚ ਦਾ ਜ਼ਰੀਆ ਦੱਸਿਆ ਗਿਆ, ਉਹਦੇ ਵਿੱਚ ਕਹਿੰਦੇ ਵੱਡੇ ਤੌਰ ਤੇ ਦੱਸਿਆ ਵੀ Lawrance ਤੇ Durlabh ਦੀ ਜਿਹੜੀ ਗੈਟਅਪ ਤੋਂ ਲੈ ਕੇ ਕੰਮ ਕਰਨ ਦਾ ਸਟਾਈਲ ਆ, ਉਹ ਕਾਫੀ ਮਿਲਦਾ ਜੁਲਦਾ ਸੀ। ਇਸ ਕਰਕੇ ਉਹਦੇ ਗੈਂਗ ਦੇ ਜਿਹੜੇ ਲੋਕ ਨੇ ਉਹ Lawrance ਦੇ ਨਾਲ ਜੁੜ ਰਹੇ ਨੇ।